ਦੋਹਰਾ। ਪਾਣੀ ਸਭ ਦਾ ਬਾਪ ਹੈ, ਪਾਣੀ ਮੁੱਖ ਆਧਾਰ, ਪਾਣੀ ਹੀ ਪਰਲੋਂ ਬਣੇ, ਪਲ ਵਿੱਚ ਦੇਵੇ ਮਾਰ। ਮਾਰ ਹੜ੍ਹਾਂ ਦੀ ਪਈ ਪੰਜਾਬ ਉੱਤੇ, ਆਇਆ ਹੜ੍ਹਾਂ ਦਾ ਬੇਸ਼ੁਮਾਰ ਪਾਣੀ। ਬੱਦਲ ਫਟ ਗਏ ਕਹਿਣ ਪਹਾੜੀਆਂ ਤੇ, ਚੱਲਿਆ ਪਰਬਤੋਂ ਤੇਜ਼ ਰਫ਼ਤਾਰ ਪਾਣੀ। ਆਵੇ ਸ਼ੂਕਦਾ ਤੇਜ਼ ਤੂਫਾਨ ਬਣਿਆ, ਨਦੀਆਂ ਨਾਲੇ ਨਾ ਸਕੇ ਸਹਾਰ ਪਾਣੀ। ਡੁੱਬ ਚੁੱਕੇ ਨਿਸ਼ਾਨ ਸਭ ਖਤਰਿਆਂ ਦੇ, ਹੱਦਾਂ ਬੰਨੇ ਸਭ ਕਰ ਗਿਆ ਪਾਰ ਪਾਣੀ। ਡੈਮਾਂ ਸਾਰੀਆਂ ਹੀ ਨੱਕੋ ਨੱਕ ਭਰੀਆਂ, ਭਰਿਆ ਵਿੱਚ ਸਮਰੱਥਾ ਤੋਂ ਬਾਹਰ ਪਾਣੀ। ਠਾਠਾਂ ਮਾਰਦਾ ਵੱਲ ਪੰਜਾਬ ਤੁਰਿਆ, ਕਰਦਾ ਆ ਰਿਹਾ ਏ ਮਾਰੋ ਮਾਰ ਪਾਣੀ। ਕੀਤੇ ਕੁੱਲ ਪ੍ਰਬੰਧ ਨਾਕਾਮ ਹੋਏ, ਸਾਂਭ ਸਕੀ ਨਾ ਰਾਜ ਸਰਕਾਰ ਪਾਣੀ। ਲੈ ਗਿਆ ਰੋੜ੍ਹ ਕੇ ਪਸ਼ੂ ਪਸਾਰਿਆਂ ਨੂੰ, ਦਿੱਤਾ ਡਾਢਾ ਹੀ ਕਹਿਰ ਗੁਜ਼ਾਰ ਪਾਣੀ। ਪਾਣੀ ਪਾਣੀ ਪੰਜਾਬ ਦੀ ਧਰਤ ਹੋਈ, ਫਸਲਾਂ ਡੁੱਬ ਮਰੀਆਂ ਵਿਚਕਾਰ ਪਾਣੀ। ਬਹੁਤੇ ਪਿੰਡ ਉਜਾੜ ਕੇ ਰੱਖ ਦਿੱਤੇ, ਘਰੋਂ ਬੇਘਰ ਪਰਿਵਾਰ ਪਾਣੀ। ਖਤਰ ਖਤਰਨਾਕ ਹਾਲਾਤ ਨੇ ਬਣੇ ਹੋਏ, ਕੋਈ ਘਟਣ ਦੇ ਨਹੀਂ ਆਸਾਰ ਪਾਣੀ। ਇੰਦਰ ਇੰਦਰ ਸੈਨਾ ਵੀ ਖੜ੍ਹੀ ਤਿਆਰ ਸਿਰ ਤੇ, ਭਰ ਕੇ ਬੱਦਲਾਂ ਵਿੱਚ ਭੰਡਾਰ ਪਾਣੀ। ਪਤਾ ਨਹੀਂ ਕਿਸ ਵਕਤ ਆਕਾਸ਼ ਵਿੱਚੋਂ ਸੁੱਟ ਦੇਣ ਇਹ ਮੂਸਲੇ ਧਾਰ ਪਾਣੀ। ਖੇਤੀਬਾੜੀ ਤਮਾਮ ਬਰਬਾਦ ਕਰਤੀ, ਨਾਲੇ ਭਰ ਗਿਆ ਖੇਤਾਂ ਵਿੱਚ ਗਾਰ ਪਾਣੀ। ਜਾਨੀ ਮਾਲੀ ਨੁਕਸਾਨ ਜੋ ਕਰ ਗਿਆ ਹੈ, ਪੰਡ ਦੁੱਖਾਂ ਦੀ ਧਰੀ ਸਿਰ ਭਾਰ ਪਾਣੀ। ਕਿਵੇਂ ਕਰਨਗੇ ਜ਼ਿੰਦਗੀ ਬਸਰ ਲੋਕੀ, ਸਭ ਨੂੰ ਕਰ ਗਿਆ ਰੂਪ ਲਾਚਾਰ ਪਾਣੀ। ਧੰਨਵਾਦ ਜੀ। ਇਹ ਛੰਦ ਰੂਪ ਸਿੰਘ ਨੰਗਲਾ, ਸਾਬਕਾ ਥਾਣੇਦਾਰ, ਉਹਨਾਂ ਦਾ ਲਿਖਿਆ ਹੋਇਆ ਸੀ ਜੀ। ਧੰਨਵਾਦ।